Rahul Gandhi ਉਸ ਪਰਿਵਾਰ ਚੋਂ ਹੈ ਜਿਹਨੇ ਮਾੜੀ ਮੋਟੀ ਡੈਮੋਕ੍ਰੇਸੀ ਸੀ ਉਹਦਾ ਕਤਲ ਕੀਤਾ, ਐਮਰਜੈਂਸੀਆਂ ਲਾਈਆਂ, ਲੋਕਾਂ ਦੇ ਨਾਲ ਜ਼ਬਰਦਸਤੀ ਕੀਤੀ, ਲੋਕਾਂ ਦਾ ਘਾਣ ਕੀਤਾ, ਇਹੋ ਜਿਹੀਆਂ ਪਾਲਿਸੀਆਂ ਲੈ ਕੇ ਆਏ ਆਪਣੇ ਰਾਜ ਭਾਗ ਬਚਾਉਣ ਲਈ। ਫਿਰ ਦਰਬਾਰ ਸਾਹਿਬ ਸਾਡੇ ਤੇ ਹਮਲਾ ਕੀਤਾ, ਹੋਰ ਕੋਈ ਮਾਫ ਕਰ ਦੇਵੇ, ਸਿੱਖ ਤੇ ਕਦੇ ਮਾਫ ਨਹੀਂ ਕਰਦਾ। ਉਸ ਪਰਿਵਾਰ ਚੋਂ ਹੋਣਾ, ਆਪਣੀ ਦਾਦੀ ਨੂੰ ਅਜੇ ਵੀ ਆਪਣਾ ਆਈਡਲ ਮੰਨੀ ਜਾਣਾ, ਇਹ ਸਾਡੇ ਲਈ ਕੀ ਭਾਅ ਹੈ? ਮੈਂ
ਖ਼ਾਲਸਾ ਵਹੀਰ ਦੇ ਮੁੱਖ ਸੇਵਾਦਾਰ ਭਾਈ AMRITPAL Singh ji ਤੇ ਦੂਜੇ ਪਾਸੇ ਪੰਜਾਬ ਜੋੜੋ ਯਾਤਰਾ ਦੇ ਮੁਖੀ ਰਾਹੁਲ ਗਾਂਧੀ ਨੂੰ ਜਿੱਥੇ ਭਾਈ AMRITPAL Singh ji ਨੇ ਆਪਣੇ ਵਿਚਾਰਾਂ ਦੇ ਵਿੱਚ ਘੇਰ ਲਿਆ ਤੇ ਰਾਹੁਲ ਗਾਂਧੀ ਦੀ ਕੀਤੀ ਲਾਪਾ, ਆਓ ਸੁਣੀਏ।
ਵੀ ਜਿਹੜੀ ਡੈਮੋਕ੍ਰੇਸੀ ਕਹਿੰਦੇ ਨਾ ਵੀ ਕੀ ਦੇਸ਼ ਜੋੜੋ ਯਾਤਰਾ, ਦੇਸ਼ ਨੂੰ ਜੋੜਿਆ ਧੱਕੇ ਨਾਲ ਜਾ ਸਕਦਾ? ਧੱਕੇ ਨਾਲ ਕਿਵੇਂ ਤੁਸੀਂ ਤਾਮਿਲਾਂ ਨੂੰ ਕਹੋਗੇ ਵੀ ਹਿੰਦੀ ਬੋਲੋ? ਧੱਕੇ ਨਾਲ ਤੁਸੀਂ ਕਿਵੇਂ ਸਿੱਖਾਂ ਨੂੰ ਕਹੋਗੇ ਵੀ ਆਪਣੇ ਆਪ ਨੂੰ ਹਿੰਦੂ ਮੰਨ ਲਓ? ਦੇਸ਼ ਜੋੜ, ਦੇਸ਼ ਦੂਸ਼ ਕੁਛ ਨਹੀਂ ਹੁੰਦਾ ਜੇ ਲੋਕ ਇਕੱਠੇ ਨਹੀਂ। ਲੋਕਾਂ ਨਾਲ ਜੁੜ ਕੇ ਬਣਦਾ ਨਾ ਸਾਰਾ ਕੁਛ। ਜੇ ਲੋਕ ਇਕੱਠੇ ਨਹੀਂ ਤੇ ਧੱਕੇ ਦੇ ਨਾਲ ਇੱਥੇ ਦੇ ਇਹੋ ਜਿਹੇ ਬਿਆਨ ਦਿੱਤੇ ਗਏ ਤੇ ਕਾਂਗਰਸ ਦੇ ਲੀਡਰਾਂ ਨੇ ਦਿੱਤੇ ਸੀ ਨਾ ਵੀ ਜੇ ਸਾਨੂੰ ਸਾਰੇ ਸਿੱਖ ਵੀ ਮਾਰਨੇ ਪੈ ਗਏ ਹਿੰਦੁਸਤਾਨ ਨੂੰ ਬਚਾਉਣ ਲਈ ਅਸੀਂ ਮਾਰਦੇ ਹਾਂ। ਫਿਰ ਉੱਥੇ ਦੇਸ਼ ਜੋੜੋ ਦੀ ਯਾਤਰਾ ਕਰਨ ਦੀ ਕੀ ਲੋੜ ਹੈ ਜੀ? ਜੇ ਦੇਸ਼ ਜੋੜੋ ਦੀ ਯਾਤਰਾ ਹੀ ਕਰਨੀ ਹੈ ਤੇ ਪਹਿਲਾਂ ਤੇ ਆਪਣੇ ਗੁਨਾਹ ਜਿਹੜੇ ਨੇ ਉਹਨਾਂ ਨੂੰ ਮੰਨਣ ਕਿ ਆਹ ਸਾਡੇ ਗੁਨਾਹ ਨੇ। ਫਿਰ ਕਿਹੜਾ ਮਾਡਲ ਹੈ? ਸੈਂਟਰਲਾਈਜ਼ ਮਾਡਲ, ਫਿਰ ਉਹੀ ਮਾਡਲ। ਫਿਰ ਤੇ ਗੱਲ ਤੇ ਉੱਥੇ ਆਣ ਕੇ ਖੜ੍ਹ ਜਾਂਦੀ ਹੈ ਵੀ ਜਿਹੜਾ ਬੰਦਾ ਸੈਂਟਰਲਾਈਜ਼ ਮਾਡਲ ਨੂੰ ਅਜੇ ਵੀ ਸਪੋਰਟ ਕਰ ਰਿਹਾ ਹੈ, ਜਦੋਂ ਕਸ਼ਮੀਰ ਦਾ ਮਸਲਾ ਬਣਿਆ, 370 ਆਰਟੀਕਲ ਦਿੱਤਾ ਹੈ, ਰਿਵੋਕ ਕੀਤਾ ਹੈ, ਉਦੋਂ ਕਾਂਗਰਸ ਕਿੱਥੇ ਸੀ?
ਭਾਈ AMRITPAL Singh ji ਨੇ ਕਿਹਾ ਕਿ ਇਹ ਕਾਂਗਰਸ ਦੇ ਉਹ ਨੁਮਾਇੰਦੇ ਹਨ ਜਿਨ੍ਹਾਂ ਨੇ ਸਾਡੀਆਂ ਨਸਲਾਂ ਤੇ ਫਸਲਾਂ ਦਾ ਘਾਣ ਕੀਤਾ ਹੈ। ਤੁਸੀਂ ਭਾਈ AMRITPAL Singh ji ਦੇ ਵਿਚਾਰਾਂ ਨੂੰ ਕਿਵੇਂ ਦੇਖਦੇ ਹੋ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਓ। ਵਰਲਡ ਨਿਊਜ਼ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।